ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਅੱਜ ਦੇ ਨਵੇਂ ਵਲੌਗ 'ਚ। ਲਓ ਜੀ, ਅੱਜ ਗੱਲ ਕਰਦੇ ਹਾਂ, ਆਪਾਂ ਨੇ ਪਨੀਰੀ ਬੀਜੀ ਸੀਗੀ CR 321, ਇਹ ਵਾਲਾ ਕਿਆਰਾ, ਤੇ ਇਹ ਹੈ ਜੀ ਆਪਣੀ PR 126। ਤਕਰੀਬਨ ਅੱਜ ਇਹ ਮੰਨ ਕੇ ਚਲੋ ਵੀ 16-17 ਦਿਨ ਦੀ ਹੋ ਗਈ, 25 ਮਈ ਨੂੰ ਬੀਜੀ ਸੀਗੀ ਆਪਾਂ ਨੇ। ਇਹ 'ਚ ਯਾਨੀ ਕਿ ਹੁਣ ਤੁਹਾਨੂੰ ਆਪਾਂ ਇਹਦੀ ਗਰੋਥ ਦਿਖਾਉਂਦੇ ਹਾਂ ਕਿੱਡੀ ਕਿੱਡੀ ਕੁ ਹੋਈ ਆ। ਤੇ ਤਕਰੀਬਨ ਆਪਾਂ ਇਹ 28-29 ਦਿਨ ਦੀ ਲਾਵਾਂਗੇ ਖੇਤ 'ਚ। ਇਹ ਹੈਗੀ ਹੈ ਜੀ ਪਹਿਲਾਂ 321, ਇਹਨੇ ਗਰੋਥ ਜ਼ਿਆਦਾ ਕਰੀ PR 126 ਨਾਲੋਂ। ਦੇਖੋ, ਮੰਨ ਕੇ ਚੱਲੋ ਕਿ ਇਹ ਤਕਰੀਬਨ ਅੱਜ 16-17 ਦਿਨ ਦੇ ਨੇੜੇ ਹੋ ਚੱਲੀ। ਤੇ ਇਹ ਆ ਗਈ ਜੀ ਆਪਣੀ PR 126। ਇਹਨੇ ਥੋੜ੍ਹੀ ਹਾਈਟ ਉਹਦੇ ਨਾਲੋਂ ਜ਼ਰੂਰ ਘੱਟ ਕਰੀ ਆ। ਇਹ ਦੇਖੋ, ਜੋ ਯੂਰੀਆ ਪਾਇਆ ਆਪਾਂ ਨੇ, ਉਹ ਵੀ ਇੱਕ ਸਾਰ ਪਾਇਆ ਦੋਨਾਂ 'ਚ, ਪਰ ਇਹ ਗਰੋਥ ਜ਼ਿਆਦਾ ਕਰਦੀ ਉਹਦੇ ਨਾਲੋਂ, ਇਹਨੇ ਗਰੋਥ ਘੱਟ ਕਰੀ ਆ। ਆਪਾਂ ਨੇ ਇਹ 'ਚ ਦੋ ਵਾਰ ਯੂਰੀਆ ਪਾਤਾ ਜੀ। ਇਹ 'ਚ ਦੋ ਵਾਰ ਯਾਨੀ ਕਿ ਯੂਰੀਆ ਪੈ ਗਿਆ। ਪਹਿਲਾਂ ਕੱਲਾ ਯੂਰੀਆ ਪਾਇਆ ਸੀਗਾ, ਜਦੋਂ ਹੁਣ ਦੂਜੀ ਵਾਰ ਨਾਲ ਯੂਰੀਆ ਪਾਤਾ ਤੇ ਨਾਲ ਮੈਗਨੀਸ਼ੀਅਮ ਪਾਤੀ, ਕਨਾਲ ਦੇ ਹਿਸਾਬ ਨਾਲ ਕਿਲੋ ਕਿਲੋ, ਸਵਾ ਸਵਾ ਕਿਲੋ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਜੀ 2 ਕੁ ਦਿਨਾਂ ਤੱਕ ਯੂਰੀਏ ਨਾਲ ਇੱਕ ਕਨਾਲ ਦੇ ਵਿੱਚ 2 ਕਿਲੋ ਸਰੋਂ ਦੀ ਖਲ ਜ਼ਰੂਰ ਪਾਵਾਂਗੇ ਸਾਰੀ ਪਨੀਰੀ 'ਚ। ਜੇ ਕਿਸੇ ਮੇਰੇ ਭਰਾ ਨੇ ਪਾਉਣੀ ਹੈ ਤਾਂ ਮੰਨ ਕੇ ਚਲੋ ਵੀ ਇੱਕ ਕਨਾਲ ਦੇ ਵਿੱਚ 2 ਤੋਂ 2.5 ਕਿਲੋ ਆਪਾਂ ਸਰੋਂ ਦੀ ਖਲ ਵੀ ਪਾ ਸਕਦੇ ਹਾਂ। ਤੇ ਇੱਕ ਆਪਾਂ ਨੇ ਯਾਨੀ ਕਿ ਇਹਦੇ ਪਰ ਸਪਰੇਅ ਕੀਤੀ ਹੈ ਹੁਣ ਤੱਕ। ਸਪਰੇਅ ਕੀਤੀ ਜੀ ਆਪਾਂ ਨੇ, ਸਪਰੇਅ ਕੀਤੀ ਹੈ ਜੀ ਆਪਾਂ ਨੇ ਇਹਦੇ ਪਰ ਲੋਹਾ ਤੇ ਚਲੇਟਡ ਜ਼ਿੰਕ 12% ਵਾਲਾ ਜਿਹੜਾ ਆਉਂਦਾ, ਇੱਕ ਸਪਰੇਅ ਕੀਤੀ ਹੈ ਇਹਦੇ ਪਰ। ਤੇ ਮੰਨ ਕੇ ਚਲੋ ਵੀ ਇੱਕ ਸਪਰੇਅ ਇਹਦੇ ਪਰ ਆਪਾਂ ਹੋਰ ਕਰਾਂਗੇ ਹਾਲੇ ਲੋਹੇ ਯਾਰ ਚਲੇਟਡ ਜ਼ਿੰਕ ਦੀ ਉਹ। ਤੇ ਪਹਿਲਾਂ ਪਾਵਾਂਗੇ ਜੀ ਹੁਣ ਆਪਾਂ ਇਹ 'ਚ ਸਰੋਂ ਦੀ ਖਲ ਤੇ ਨਾਲ ਯੂਰੀਆ, ਕਿਉਂਕਿ ਮੰਨ ਕੇ ਚਲੋ ਇਹ ਮਹੀਨੇ ਦੇ ਵਿੱਚ ਵਿੱਚ ਪੂਰੀ ਲਾਉਣ ਜੋਗੀ ਤਿਆਰ ਹੋਊਗੀ। ਹਾਲੇ 16-17 ਦਿਨ ਹੋ ਚੱਲੇ ਨੇ। ਬਾਕੀ ਪੀਲਾਪਨ ਜ਼ਰੂਰ ਦਿਖਾਉਂਦੀ ਹੈ ਜੀ CR 321। ਇਹ ਥੋੜ੍ਹੀ ਕਾਲੀ ਲੱਗਦੀ ਹੈ ਕਾਲਸ ਪਰ PR 126, ਤੇ ਥੋੜ੍ਹੀ ਜਿਹੀ ਪਿਲਕ ਪਰ ਰਹਿੰਦੀ ਹੈ। ਬਾਕੀ ਲਾ ਆਪਾਂ ਇਹਨੂੰ ਪਹਿਲੀ ਵਾਰ ਰਹੇ ਹਾਂ, ਕਿਉਂਕਿ ਪਹਿਲਾਂ ਆਪਾਂ ਕਦੇ ਇਹ ਲਾਈ ਨਹੀਂ ਹੈਗੀ CR 321। ਤਕਰੀਬਨ ਮੰਨ ਕੇ ਚਲੋ ਆਪਾਂ ਇਹਨੂੰ 24 ਕੁ ਜੂਨ ਦੇ ਨੇੜੇ ਨੇੜੇ, 24-23 ਜੂਨ ਦੇ ਨੇੜੇ ਨੇੜੇ ਆਪਾਂ ਇਹਨੂੰ ਲਾਉਣਾ ਸ਼ੁਰੂ ਕਰ ਦਾਂਗੇ, CR 321 ਤੇ PR 126। ਬਾਕੀ ਜੇ ਮੇਰੇ ਭਰਾ ਕਿਸੇ ਨੇ ਲਾਈ ਆ CR 321, ਤਾਂ ਇਹਦੇ ਬਾਰੇ ਆਪਾਂ ਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਇਹਦਾ ਝਾੜ ਝੂੜ ਕਿਵੇਂ ਆ ਤੇ ਆਪਾਂ ਇਹਨੂੰ ਲਾਉਣਾ ਕਦ ਤੋਂ ਸ਼ੁਰੂ ਕਰੀਏ। ਵੈਸੇ ਆਪਣੀ ਸਲਾਹ ਹੈਗੀ ਆ ਵੀ 23 ਕੁ ਤਰੀਕ ਤੋਂ ਲੱਗ ਜਾਂਗੇ ਜੂਨ ਤੋਂ ਲਾਉਣ ਤੋਂ, ਕਿਉਂਕਿ ਮਹੀਨੇ ਕੁ ਦੀ ਪਨੀਰੀ ਆਪਾਂ ਲਾ ਦਾਂਗੇ 28 ਤੋਂ ਮਹੀਨੇ ਦੇ ਵਿੱਚ ਵਿੱਚ।
ਤੇ ਜੇ ਕਿਸੇ ਆਪਣੇ ਭਰਾ ਨੇ ਲਾਈ ਆ ਤਾਂ ਆਪਣੇ ਨਾਲ ਕਮੈਂਟ ਕਰਕੇ ਇਹ ਗੱਲ ਜ਼ਰੂਰ ਸ਼ੇਅਰ ਕਰਿਓ ਵੀ ਝਾੜ ਝੂੜ ਇਹਦਾ ਕਿੱਦਾਂ ਦਾ, ਕਿਉਂਕਿ ਆਪਾਂ ਪਹਿਲੀ ਵਾਰ ਲਾ ਰਹੇ ਹਾਂ ਵੀਰੇ ਇਹਨੂੰ। ਚਲੋ, ਇਹ ਆ ਗਈ ਸਾਰੀ ਆਪਣੇ ਕੋਲ PR 126। 26 ਲਾਉਂਦੇ ਨੂੰ ਤਾਂ ਆਪਾਂ ਨੂੰ ਹੋ ਗਏ ਘੱਟੋ ਘੱਟ 5-6 ਸਾਲ। ਇਹ ਵੀ ਆਪਾਂ ਯਾਨੀ ਕਿ 24 ਕੁ ਤਰੀਕ ਦੇ ਨੇੜੇ ਨੇੜੇ ਸ਼ੁਰੂ ਕਰ ਦਾਂਗੇ ਲਾਉਣੀ। ਅੱਜ ਯਾਨੀ ਕਿ 11 ਜੂਨ ਹੋ ਗਈ ਜੀ। ਵੈਸੇ ਤਾਂ ਜੀਰੀ ਲਾਉਣ ਬਹੁਤ ਜ਼ਿਆਦਾ ਲੋਕ ਆਪਣੇ ਲੱਗ ਗਏ ਨੇ, ਊਸ਼ਾ ਹੋ ਗਈ, ਜਿਵੇਂ ਮੁੱਛਲ ਹੋ ਗਈ, ਉਹ ਤਾਂ ਕਾਫੀ ਲਾਉਣ ਲੱਗ ਗਏ। ਆਪਾਂ ਨੇ ਲਾਉਣੀਆਂ ਨੇ ਜ਼ਿਆਦਾ ਦੋਹੇ ਵੈਰਾਈਟੀਆਂ, ਯਾਨੀ ਕਿ ਜ਼ਿਆਦਾ ਤਾਂ ਆਪਾਂ ਲਾਉਣੀਆਂ PR 126। ਇਹਦੇ ਤਾਂ ਆਪਾਂ ਨੇ 3 ਕੁ ਕਿੱਲੇ ਹੀ ਲਾਉਣੇ ਨੇ ਜੀ CR 321 ਦੇ, ਕਿਉਂਕਿ ਪਹਿਲੀ ਵਾਰ ਲਾ ਰਹੇ ਹਾਂ, ਇਹਦਾ ਕੋਈ ਆਪਾਂ ਨੂੰ ਹਾਲੇ ਕਦੇ ਲਾਈ ਨਹੀਂ ਹੈਗੀ, ਪਤਾ ਨਹੀਂ ਹੈਗਾ ਝਾੜ ਝੂੜ ਕੀ ਆ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਭਰਾ ਬਣ ਕੇ ਵੀ ਇਹਦਾ ਝਾੜ ਝੂੜ ਕਿਵੇਂ ਆ 321 ਦਾ, CR 321 ਦਾ। ਤੇ ਇਹ 'ਚ ਯੂਰੀਆ ਦੇ ਆਪਾਂ ਕਿੰਨੇ ਥੈਲੇ ਪਾਈਏ, ਕਿਉਂਕਿ ਕਈ ਭਰਾ ਤਾਂ ਕਹਿੰਦੇ ਨੇ ਵੀ ਇਹ ਯੂਰੀਆ ਘੱਟ ਮੰਗਦੇ ਆ, ਕਈ ਕਹਿੰਦੇ ਨੇ ਜਿਵੇਂ ਸੁਪਰੀਮ 110 ਆ, ਉੱਦਾਂ ਇਹ ਥੋੜ੍ਹੀ ਔਖੀ ਤੁਰਦੀ ਆ, ਵੀ ਯੂਰੀਆ ਜ਼ਿਆਦਾ ਮੰਗਦੀ ਆ। ਜੇ ਕਿਸੇ ਆਪਣੇ ਭਰਾ ਨੇ ਲਾਈ ਆ ਤਾਂ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਇਹ 'ਚ ਆਪਾਂ ਕਿੰਨਾ ਯੂਰੀਆ ਪਾਈਏ ਤੇ ਇਹਨੂੰ ਕਦ ਆਪਾਂ ਲਾਉਣ ਦੀ, ਯਾਨੀ ਕਿ ਆਪਾਂ ਲਾਉਣ ਲੱਗ ਜਾਈਏ ਇਹਨੂੰ। ਠੀਕ ਹੈ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।